ਤੋਂ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਗੁਰਪ੍ਰਕਾਸ਼ ਕੇ ਘਰੋਂ ਬਣਾਈ ਆ। ਬਾਈ ਕੋਲੇ ਪੰਜ ਨਗ ਆ ਦੋਸਤੋ, ਸੂਏ ਸਵਾਏ, ਤੋਕੜਾ ਤੋਕੜਾ ਗੱਭਣ, ਸੱਜਣਾ, ਸਾਰੇ ਤਰ੍ਹਾਂ ਦੇ ਨਗ ਮਿਲ ਜਾਣਗੇ। ਪਹਿਲਾ ਸੂਆ, ਨਵਾਂ ਹਣ, ਤੋਕੜ ਆ ਦੋਸਤੋ। ਥਣ ਇਹਦੇ ਦੋਸਤੋ ਬਾਈ ਦੱਸਦਾ ਵੀ ਥੋੜੇ ਜਿਹੇ ਛੋਟੇ ਆ, ਮਸ਼ੀਨ ਤੇ ਚਵਾਈ ਤੇ ਚੱਲਦੀ ਸੀਗੀ। ਧਾਰ ਦੀ ਬੜੀ ਪੋਲੀ ਆ, ਫੁੱਲ ਪਸਮਾ ਕਰ ਲਿਆ ਬਾਈ ਨੇ, ਫੁੱਲ ਵੀਡੀਓ 'ਚ ਧਾਰਾਂ ਮਾਰ ਕੇ ਦਿਖਾਈਆਂ। ਬਾਰਾਂ ਲੀਟਰ ਦੁੱਧ ਹਾਜ਼ਰ ਆ, ਪੱਚੀ ਹਜ਼ਾਰ ਚ ਮਿਲ ਜੂਗੀ। ਤੋਕੜ ਆ ਇਧਰਲੇ ਪਾਸੇ ਦੋਸਤੋ, ਆ ਵੀ ਤੋਕੜ ਆ ਗਈ, ਇਹ ਵੀ ਬਾਰਾਂ ਲੀਟਰ ਦੁੱਧ ਹਾਜ਼ਰ ਆ, ਇਹ ਵੀ ਤੁਹਾਨੂੰ ਪੱਚੀ ਹਜ਼ਾਰ ਚ ਮਿਲ ਜੂਗੀ। ਤੇ ਇਹ ਤੋਂ ਬਿਨਾਂ ਦੋਸਤੋ ਬਾਈ ਕੋਲੇ ਆ ਗਈ ਇਧਰ ਸੱਜਰ ਤਾਜੀ ਸੂਈ, ਮਗਰ ਇਹਦੇ ਪਾਸੇ ਆ ਗਿਆ ਬੱਚਾ ਆ। ਇਹ ਦੋਸਤੋ ਇਹਦੇ ਥੱਲੇ ਬਾਈ ਦਾ ਵੀ ਬਾਰਾਂ ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ ਤੇ ਇਸ ਟਾਈਮ ਇਹ ਤੁਹਾਨੂੰ ਮਿਲ ਜੂਗੀ ਅਠੱਤੀ ਹਜ਼ਾਰ ਦੀ। ਬਾਕੀ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ। ਇਧਰਲੇ ਪਾਸੇ ਬਾਰਾਂ ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ, ਜਰਸੀ ਕ੍ਰੋਸ ਆ ਗਈ, ਇਹ ਵੀ ਸੱਜਰ ਆ ਗਈ, ਸੋਹਣਾ ਥਣ ਹਵਾਨਾ ਗਾ ਤੇ ਇਹ ਵੀ ਤੁਹਾਨੂੰ ਮਿਲ ਜੂਗੀ ਛੱਤੀ ਹਜ਼ਾਰ ਚ, ਮਾਣ ਤਾਣ ਹੋ ਜਾਊਗਾ। ਮਗਰ ਦੋਵਾਂ ਦੇ ਆ ਗਏ ਬੱਚੇ ਬੱਚੇ ਇਧਰਲੇ ਪਾਸੇ ਮੇਲ ਕਾਫ। ਤੇ ਆਹ ਕਿਹੜੀ ਵੱਛੀ ਖੜੀ ਆ ਦੋਸਤੋ ਔਰਲੇ ਪਾਸੇ ਆਹ, ਇਹ ਫ੍ਰੀ ਦੇਣੀ ਆ ਬਾਈ ਨੇ ਜੇ ਕੋਈ ਜੋੜਾ ਲੈ ਲੂਗਾ। ਇਹ ਤੋਂ ਬਿਨਾਂ ਇੱਕ ਤੋਕੜ ਗੱਭਣ ਮਿਲ ਜੂਗੀ ਇਧਰਲੇ ਪਾਸੇ ਦੋਸਤੋ, ਚੈੱਕ ਪਾਸ ਆ। ਚਾਰਾਂ ਮਹੀਨਿਆਂ ਤੋਂ ਥੋੜੇ ਦਿਨ ਬਾਈ ਦੱਸਦਾ ਪੰਜ ਸੱਤ ਦਿਨ ਇਹ ਘਟਦੀ ਆ। ਦੁੱਧ ਛੇ ਲੀਟਰ ਆ, ਜਿਹੜਾ ਤੁਸੀਂ ਦੋ ਟਾਈਮ ਇੱਥੇ ਚਵਾਈ ਕਰ ਸਕਦੇ ਹੋ। ਚੈੱਕ ਪਾਸ ਤੁਸੀਂ ਕਰਾ ਕੇ ਲੈ ਜਾਓਗੇ। ਅਠਾਈ ਹਜ਼ਾਰ ਦੀ ਬਾਈ ਨੇ ਇਹ ਦੇ ਦੇਣੀ। ਨੰਬਰ ਥੱਲੇ ਸਕਰੀਨ ਤੇ, ਫੁੱਲ ਵੀਡੀਓ ਮਿਲ ਜੂਗੀ, Azad dairy farm ਤੇ ਦੇਖ ਲਓ।